ਅੱਛਾ।
ਆਹੀ ਲੋਟਾਂ ਦਾ ਡਾਣੇ ਜੇ ਕੱਢੋ।
ਕੱਪੜੇ ਦੇ ਬੈਗ ਜਿਹਨਾਂ ਭਰੇ ਪਏ ਖਾਉਂਦੇ ਨਾ ਆਪਣੀ।
ਬੈਗ ਤਾਂ ਭਰੇ ਬੈਗ ਪਾਣ ਪਾਣ ਤਾਂ ਮੇਰਾ ਜੀ ਅੱਕ ਗਿਆ ਅੱਜ। ਅੱਜ ਮੇਰਾ ਜੀ ਅੱਕ ਗਿਆ। ਦੋਨੇ ਬੈੱਡ ਖੋਲੇ ਤੇ ਡੈਡੀ ਨੂੰ ਕੱਪੜੇ ਕੱਢ ਕੇ ਦਿੱਤੇ।
ਇਹ ਭੁੱਖ ਲੱਗੀ ਵੀ ਰੋਟੀ ਨੂੰ।
ਬਸ ਮੈਂ ਕੰਬਲ ਕੁੱਟਦਾ, ਦਰੀ ਕੁੱਟਤੀ ਜਾਂ ਪਾਉਣ ਵਾਲੇ ਦੂਜੇ ਆਪੇ ਧੋਤੇ ਜਾਣਗੇ ਤਾਂ ਪਾ ਲਾਂਗੇ ਚ। ਮੈਂ ਕੰਬਲ ਕੁੱਟਦਾ ਹੀ ਮੈਂ ਪਿਆਂਤਾ ਪਿਆ ਸੀਗਾ ਗਰਮ ਪਾਣੀ ਹੈ।
ਮੇਜ਼ ਲਿਆਦਾ ਮੇਜ਼ ਆ ਪਿਆ।
ਮੈਂ ਤੇ ਕੋਈ ਨਾ, ਮੈਂ ਤੈਨੂੰ ਜੋੜ ਕੇ ਰੱਖੂੰਗੀ। ਇਹ ਦੋ ਦਿਨਾਂ ਚ ਸੁੱਕੂਗਾ। ਭਾਰੀ ਹੈ ਤਾਂ ਮਸ਼ੀਨ ਚ ਤਾਂ ਸੁੱਕਣਾ ਨਹੀਂ ਗਾ ਇਹ। ਦੇਖਦੀ ਆ ਬਾਕੀ ਸਾਬਣ ਲਾਈਏ ਤੇ ਤਾਂ ਮੈਂ ਗਰਮ ਪਾਣੀ ਚ ਭਿਉਂ ਕੇ ਰੱਖਿਆ ਗਾ। ਹੁਣ ਧੁੱਪਾਂ ਜਿਹੀਆਂ ਹਟ ਕੇ ਫਿਰ ਔਖਾ ਹੋ ਜਾਊਗਾ, ਹੁਣ ਧੋ ਕੇ ਧਰੇ ਜਾਣਗੇ ਇਹ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਕੰਮ ਕਾਰ ਘਰ ਦੇ ਖਤਮ ਕਰਕੇ ਇੱਥੇ ਅੱਜ ਫਿਰ ਦੁਬਾਰਾ ਕੰਬਲ ਦਰੀਆਂ ਸੀਗੀਆਂ ਜਿਹੜੀਆਂ, ਉਹ ਧੋ ਕੇ ਹੁਣ ਮੈਂ ਰੱਖ ਦੂੰਗੀ ਪੇਟੀ 'ਚ ਗਰਮ ਕੱਪੜੇ ਜਿਹੜੇ। ਜੀ ਇੱਧਰ ਕੰਬਲ ਧੋਤਾ, ਇੱਕ ਦਰੀ ਧੋਤੀ, ਇੱਕ ਦਰੀ ਰਹਿ ਗਈ ਹੁਣ। ਬਾਕੀ ਪਾਉਣ ਵਾਲੇ ਕੱਪੜੇ ਸੀਗੇ ਤੇ ਕਾਫੀ ਟਾਈਮ ਹੋ ਗਿਆ ਕੱਪੜੇ ਧੋਤੇ ਨੂੰ ਤਾਂ, ਪਰ ਹੁਣ ਕੈਮਰਾ ਚੱਕਣ ਦਾ ਟਾਈਮ ਮਿਲੇਗਾ। ਲਓ ਜੀ, ਕੰਬਲ ਦਰੀਆਂ ਧੋਣ ਤੋਂ ਬਾਅਦ ਫਿਰ ਮੈਂ ਨਹਾ ਕੇ ਆ ਗਈ ਸੀਗੀ ਤੇ ਅੱਜ ਕੱਢ ਲਈ ਸੀ ਆਪਣੀ ਇਹ ਵਾਲੀ ਜੈਕਟ, ਕਿਉਂਕਿ ਠੰਡ ਹੋ ਗਈ ਜੀ, ਤੇ ਇਹ ਵਾਲੀ ਜੈਕਟ ਕੱਢ ਲਈ ਸੀ। ਪਰ ਇਹਦੀ ਜਿੱਪ ਨਹੀਂ ਜੀ ਮੇਰੇ ਤੋਂ ਬੰਦ ਹੁੰਦੀ, ਪਤਾ ਨਹੀਂ ਮੈਂ ਮੋਟੀ ਹੋ ਗਈ ਕੀ ਚੱਕਰ ਹੈਗਾ, ਪਰ ਇਦਾਂ ਹੀ ਰੱਖ ਲਈ ਸੀ ਖੁੱਲੀ, ਉੱਪਰ ਦੀ ਲੈ ਲਿਆ ਸ਼ਾਲ। ਚਲੋ ਜੀ, ਤੁਹਾਨੂੰ ਜੀ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬੈੱਡ ਸ਼ੀਟ। ਤੇ ਆਹ ਵਾਲੀ ਬੈੱਡ ਸ਼ੀਟ ਆ ਜਿਹੜੀ ਆਪਣੇ ਕੋਲ ਪਹਿਲਾਂ ਕਾਫੀ ਕਲਰ ਦੀ ਆ, ਉਹਦੇ ਨਾਲ ਦੀ ਹੋਈ ਹੈ ਜੀ ਇਹ ਬੈੱਡ ਸ਼ੀਟ ਆ ਜਿਹੜੀ, ਠੀਕ ਹੈ ਜੀ, ਵੈਲਵਟ ਦੀ ਹੈਗੀ ਤੇ ਬਹੁਤ ਸੌਫਟ ਆ। ਇਹ 800 ਦੀ ਮਿਲੀ ਹੈਗੀ, ਠੀਕ ਹੈ ਜੀ। ਇਹ ਵਾਲੀ ਬੈੱਡ ਸ਼ੀਟ ਉਸ ਦਿਨ ਹੀ ਵਿਛਾ ਲਈ ਤੀ ਸਨੀ ਨੇ ਤਾਂ, ਇਸ ਤਰ੍ਹਾਂ ਦੀ ਆ, ਠੀਕ ਹੈ ਜੀ। ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ ਥੋੜੀ ਜਿਹੀ ਮੈਂ। ਆ ਦੇਖੋ, ਇਸ ਤਰ੍ਹਾਂ ਦੀ ਹੈ ਜੀ। ਬੈੱਡ ਸ਼ੀਟ ਜਿਹੜੀ 800 ਰੁਪਏ ਦੀ ਆਈ ਆ। ਇਹ ਆਪਣੇ ਕੋਲ ਇੱਕ ਕਾਫੀ ਬੈੱਡ ਸ਼ੀਟ ਹੈਗੀ ਆ ਕਾਫੀ ਕਲਰ ਦੀ, ਉਹਦੇ ਨਾਲ ਦੀ ਹੋਈ ਆ। ਫਰਕ ਆ ਥੋੜਾ ਬਹੁਤਾ ਉਹਦੇ ਨਾਲੋਂ। ਉਹ 500 ਰੁਪਏ ਦੀ ਆਈ ਸੀ, 800 ਰੁਪਏ ਦੀ ਆਈ ਆ। ਥੋੜਾ ਫੈਬਰਿਕ ਦਾ ਫਰਕ ਆ, ਇਹ ਥੋੜਾ ਫੈਬਰਿਕ ਜ਼ਿਆਦਾ ਵਧੀਆ ਹੈਗਾ ਹਨਾ। ਉਹ ਨਾ ਬੋਲਦਾ। ਜੋਤੀ ਦੀ ਕੁੜੀ ਪਤੰਗ ਚੜਾ ਰਹੀ ਹੈ, ਪੜਦੀ ਹੈਗੀ। ਮੈਂ ਕਿਹਾ ਕਿਤੇ ਪਤੰਗ ਚੜਾਉਂਦੀ ਆ। ਵਾਓ। ਲਓ ਜੀ, ਉਹ ਸੁੰਬਰਾਂਗੇ ਸਾਈਡ, ਉਹ ਉੱਥੇ ਦੇਖ ਪੱਤੇ ਨਹੀਂ ਡਿੱਗਦੇ। ਆਏ ਨਹੀਂ ਇਹਨੂੰ ਕੁਛ ਹੁੰਦਾ ਹੈਗਾ।
ਇਹਦਾ ਕੱਲਾ ਕੱਲਾ ਚੱਕ ਕੇ ਪਾ ਦੇ।
ਆਏ ਹੋ ਰਹੀ ਹੈ ਬਾਹਰ ਆ ਜਾਂਦਾ ਥੱਲੇ ਉੱਪਰ ਕੀ ਸਾਰਾ ਭਰ ਜਾਂਦੇ ਬੈਠੇ।
ਉਹ ਵੀ ਆਇਆ ਹੋਇਆ। ਹੋਰ ਫਿਰ ਉਹ ਥੱਲੇ ਹੀ ਜਾਂਦਾ ਹੁਣ ਤਾਂ। ਬਸ ਇੱਧਰ ਰਹੀਆਂ ਜਿੱਥੇ ਆਹ ਲੱਗੀਆਂ ਹੋਈਆਂ ਨੇ, ਇਹਦੇ ਉੱਤੇ ਉੱਤੇ ਰੱਖ।
ਆ ਦਬ ਗਿਆ ਜਿੱਥੇ ਫਿਰਦੀਆਂ।
ਨਾ ਮੈਂ ਆਪ ਪਿੱਛੇ ਨਹੀਂ ਉਹਦੇ ਥੋੜੀ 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 ਕਰਨਾ। ਆ ਕਿੰਨਾ ਰੇਤਾ ਦੇਖ। ਨਾ, ਆਏ ਨਹੀਂ ਆਉਂਦਾ।
ਓਏ ਹੋਰ ਨਾ, ਇਹ ਤਾਂ ਥੱਲੇ ਮੋਟੀਆਂ ਪਾਈਪਾਂ ਲੱਗੀਆਂ ਹੋਈਆਂ ਨੇ।
ਪੈਪਾ ਨਹੀਂ ਆ ਕੱਲੀ ਚਾਦਰਾਂ ਤੇ ਕਾਹਨੂੰ ਨੇ ਉਹ ਬੱਠਲ ਦੇ ਉਹਨੂੰ ਆ ਗਿਆ। ਕਿੰਨਾ ਸਾਰਾ ਉੱਡ ਉੱਡ ਥੱਲੇ ਜਾਂਦਾ ਇਹ। ਹੋਰ ਜੀ ਕੱਚਾ ਹੋ ਜਾਂਦਾ ਸੁੰਬਰ ਸੁੰਬਰ ਕੇ ਥੱਲੇ ਸਫਾਈ ਨਹੀਂ ਰਹਿੰਦੀ। ਚਲੋ ਸਾਫ਼ ਹੋ ਜੂਗਾ ਬਸ। ਜਿੰਨਾ ਕੁ ਲਹੂਗਾ ਠੀਕ ਆ, ਬਾਕੀ ਦਾ ਪਾਈਪ ਮਾਰ ਦਾਂਗੇ।
ਬਸ।
ਫੜਦਾ ਜਾ ਮਾਰਦਾ ਨਹੀਂ ਕੋਈ ਚੰਗੀ। ਨਹੀਂ ਤਾਂ ਮੈਂ ਉਹਦਾ ਟਰਾਈਪੋਡ ਦੇ ਫਿੱਟ ਕਰ ਲੈਣੀ।
ਤੂੰ ਇੱਧਰ ਹੋਇਆ ਸੀ, ਕਿੱਧਰ ਹੋਈ ਨੇ? ਤਾਂ ਉਹੀ ਝੁਕੀਆਂ ਪਈਆਂ ਨੇ।
ਨਹੀਂ ਦੀਦੀ, ਫਿਰ ਤੂੰ ਡਰਨਾ ਕਿਉਂ ਆ? ਡਰਨਾ ਨਹੀਂ।
ਕਦੇ ਨਿਕਲ ਜੇ ਵੀ।
ਨਹੀਂ, ਮੈਂ ਨਿਕਲਦੀ ਆਏ ਕਿ ਮੇਰੇ ਚ ਕੁਆਂਟਲ ਹੋ ਜਾਣਾ। ਚਲ ਮੈਂ ਕਿੰਨਾ
ਮੈਂ ਪਾਈਪ ਮਾਰ ਦਾਂਗਾ ਇੱਕ ਦਿਨ।
ਪੈਪ ਹੀ ਮਾਰਾਂਗੇ, ਮੋਟਾ ਮੋਟਾ ਜਿਹਾ ਪਾਣਾ ਜਿਹੜਾ ਉੱਡਦਾ ਨਾ।
ਆਹ ਟਾਇਰ ਜੀ ਵੀ ਥੱਲੇ ਡੇਗਾ।
ਤੇ ਇਹ ਥੱਲੇ ਕਿੱਥੇ ਡੇਗਾਂਗੇ ਇਹਨੂੰ? ਵਾਹਿਗੁਰੂ।
ਆਪਣਾ ਕਰ ਲੱਕੜਾਂ ਹੀ ਆ।
ਇਹ ਤਾਂ ਮੈਂ ਕਰ ਦੂੰ ਲੱਕੜਾਂ ਦਾ। ਤੂੰ ਮੇਰਾ ਬੱਠਲ ਦੇ ਦੇ, ਮੈਂ ਪਾ ਲਾਂ।
ਲੈ।
ਛੱਡ ਦੇ ਛੱਡ ਦੇ। ਹੋਰ ਦਰਦ ਲਾ ਦਾਂਗੇ ਮੈਂ ਕਾਫੀ ਹੋਰ। ਆ ਬੈਲਟ ਇਹ ਕੰਮ ਦੀ ਤਾਂ ਨਹੀਂ, ਇਹ ਤਾਂ ਕੀ ਕੰਮ ਦੀ ਆ?
ਕੀ ਪਤਾ ਕੰਮ ਦੀ ਹੋਵੇ।
ਇਹਦੇ ਉੱਤੇ ਛੱਡ ਦਿੰਦੇ ਇੱਕ ਪਾਸੇ।
ਇੱਥੇ ਕੰਮ ਦੀ ਨਵੀਂ ਬੈਲਟ ਆ ਇਹ।
ਨਵੀਂ ਬੈਲਟ ਹੈ ਹੋਰ।
ਥੱਲੇ ਰੱਖ ਦੇ।
ਤੇਰੇ ਫੋਨ ਤੇ ਇੱਕ ਫੋਟੋ ਖਿੱਚ ਦੇ, ਫੋਟੋ ਖਿੱਚ ਵਿੱਚ ਤੇਰੇ ਫੋਨ ਤੇ ਹੈ।
ਖਿੱਚ ਨੂੰ ਅੱਗ ਲਾ ਦੇਂਗੇ ਉਹਨੂੰ।
ਹੋਰ ਅੱਗੇ ਲਾ ਦਾਂਗੇ। ਨਹੀਂ ਐਂ ਸਿੱਟਿਆ ਹੋ ਗਿਆ ਹੋਰ। ਕੱਲ ਨੂੰ, ਅੱਜ ਤਾਂ ਉਹ ਲੰਘ ਗਈ, ਕੱਲ ਨੂੰ ਰਹਿ ਗਿਆ ਹੋਊਗੀ।
ਹੂੰ।
ਆਹ ਦਾ ਸਾਫ ਹੋ ਜਾਂਦਾ। ਮੁੜੀ ਵਾਲਾ ਸੀ ਇਹ ਤਾਂ।
ਮੰਮੀ।
ਅੱਛਾ, ਚੱਲ ਕੋਈ ਨਾ, ਉਹ ਵੀ ਜਿਵੇਂ ਤੇਰਾ ਮਨ ਕਰਦਾ ਉਵੇਂ ਕਰ ਦੇ। ਆ ਲੈ ਹੁਣ।
ਫੇਰ ਚੱਕ ਲਾਂਗੇ ਯਾਰ।
ਤੈਨੂੰ ਐ ਸੀ ਮੈਂ ਡਿੱਗੂਗੀ?
ਹੋਰ।
ਐ ਥੋੜੀ ਡਿੱਗਦੀਆਂ ਨੇ।
ਹੂੰ।
ਐ ਮੈਂ ਡਿੱਗਦੀ ਤਾਂ ਮੇਰਾ ਰੋਜ਼ ਦੀ ਕੰਮ ਆ। ਐਂ ਤਾਂ ਮੈਂ ਰੋਜ਼
ਕਰਦਾ ਬੰਦ।
ਸਾਰਾ ਸੰਭਰ ਕੇ ਉਹ ਕਰਤਾ, ਇਕੱਠਾ ਕਰ ਲਏ, ਬੱਠਲ ਭਰ ਕੇ ਥੱਲੇ ਲਾ ਲਿਆ। ਪਤਾ ਕੀ ਸੀ, ਉਹ ਉੱਡ ਉੱਡ ਕੇ ਨਾ ਨੀਚੇ ਆਉਂਦਾ ਸੀ, ਕੱਪੜੇ ਕੁੱਪੜੇ ਸਾਰੇ ਭਰ ਜਾਂਦੇ ਵਿਹੜੇ ਦੇ ਵਿੱਚ ਨਾ, ਰੇਤਾ ਰੇਤਾ ਹੋ ਜਾਂਦਾ, ਮਨ ਵੀ ਨਹੀਂ ਲੱਗਦਾ ਮੇਰਾ ਤਾਂ, ਪਤਾ ਨਹੀਂ ਕਿਉਂ ਕਿਚਰ ਕਿਚਰ ਜੀ ਮੈਨੂੰ ਤਾਂ ਬਾਹਲੀ ਲੱਗੀ ਜਾਂਦੀ ਹੁੰਦੀ ਆ। ਤੇ ਹੁਣ ਬਸ ਦੇਖਦੇ ਹਾਂ, ਪੇਟੀ ਚੋਂ ਵੀ ਸਮਾਨ ਕਾਫੀ ਬਾਹਰ ਕੱਢਿਆ ਪਿਆ, ਕੰਬਲ ਦੇ ਗਲਾਫ ਚਾੜਨਾ ਕੱਢ ਕੇ, ਉਹ ਦੇਖਦੇ ਹਾਂ, ਉਹ ਕੰਮ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਵੀਡੀਓ ਦੀ ਐਡੀਟਿੰਗ ਕਰਦਾ, ਕੁਛ ਕੁ ਹੋਈ ਪਈ ਆ, ਕੁਛ ਕੁ ਰਹਿੰਦੀ ਉਹ ਕਰਦੀ ਹੈ। ਤੇ ਬਾਹਰੋਂ ਕੱਪੜੇ ਦੇਖਦੇ ਹਾਂ, ਸੁੱਕੇ ਗਿੱਲੇ ਨੇ ਜਿਹੜੇ, ਲਾ ਕੇ ਅੰਦਰ ਸਿੱਟ ਦਿਆਂਗੇ। ਲਓ ਜੀ, ਚਾਹ ਪੀ ਲਓ। ਚਲੋ ਤੁਹਾਨੂੰ ਦਿਖਾਉਂਦੇ ਹਾਂ ਬੱਸ ਬਾਹਰ, ਪਿੰਦਰ ਬੱਸ ਲੈ ਕੇ ਆਇਆ, ਧੋਣ ਲੱਗਿਆ ਹੋਇਆ, ਦਿਖਾਉਂਦੇ ਹਾਂ। ਉੱਚੀ ਲੱਗਦੀ ਆ ਹਨਾ। ਆ ਮੀਂਹ ਆ ਗਿਆ, ਉੱਤੋਂ ਪਾਣੀ ਆਈ ਜਾਂਦਾ ਪਿੰਦਰ।
ਵੀ ਖਰਚੇ
ਹਾਂ ਓਏ।
ਦੇਖ ਲਿਓ, ਉਹ ਨਾ ਪਰ ਲਿਓ, ਉਹਦਾ ਮੈਨੂੰ ਲੱਗਦਾ 1 ਲੱਖ 5 10 ਤੋਂ ਵੱਧ ਨਾ ਲਾਇਓ ਉਹਦਾ ਤਾਂ।
ਜਿਹੜੀ ਅੱਛਾ, ਕਿੱਥੇ?
ਜਿਹੜੀ ਉਹ ਹੈਗੀ ਉੱਥੇ ਖੜੇ ਨੂੰ ਲੈ ਕੇ ਆਈ।
ਧੋਣਾ ਹੁਣ ਇਹਨੂੰ।
ਆਪਾਂ ਤਾਂ ਕਰਨਾ ਨਹੀਂ। ਅੱਛਾ ਜੀ,
ਉਹ ਹੈ ਨਹੀਂ ਹੈਗੀ।
ਮਾਰਕੀਟ ਵਾਲੀ ਲਵਾਂਗੇ ਚਾਹੇ ਬੱਦ ਲੱਗ ਜਾ।
ਹਾਂ ਨਾ ਮਾਰਕੀਟ ਤਾਂ ਹੈਗੀ ਐ।
ਮਾਨਸੀ, ਮਾਨਸੀ, ਤੇਰੀ ਬੱਸ ਹੈ?
ਓਏ
ਹੈ ਇਹ ਤੇਰੀ ਨਹੀਂ ਹੈਗੀ।
ਅੱਜ ਲੱਗੂ
ਹਾਂ, ਕਹਿੰਦੇ ਮੇਰੀ ਐ ਜੀ ਮੂੰਹ ਨਹੀਂ ਲੜਦੇ ਹੁੰਦੇ ਪੁੱਤ। ਕਹਿੰਦੇ ਮੈਂ ਕਾਲੀ ਐਨਕ ਨੀ ਲਾ ਕੇ ਆਇਆ ਹੁਣ ਤਾਂ ਮੈਂ।
ਆ ਲਵਾਇਆ ਪਿੰਦਰ ਕਿ ਲੱਗੇ ਹੋਏ ਸੀ ਆਹ ਆਹ ਸਮਾਨ ਰੱਖਣ ਨੂੰ।
ਜੀ। ਹੈ ਆ ਲੱਗਿਆ ਹੋਇਆ ਸੀਗਾ।
ਅੱਛਾ, ਲੱਗਿਆ ਹੋਇਆ ਸੀਗਾ।
ਪਹਿਲੇ ਜੜੀ ਨਹੀਂ ਪਈ ਕਿਤੇ।
ਮੈਂ ਜਿਹੜੀ ਬਾਬਾ ਵਧੀਆ ਸ਼ਿੰਗਾਰੀ ਹੋਈ ਆ ਹੈ ਵਿੱਚ ਉਹਦਾ। ਲਾਈਟ ਲਾਵਾਂ, ਦੇਖੀ ਮਾਨਸੀ ਡਿੱਗ ਨਾ ਜਾਈ।
ਦੇਖ ਵੀ ਮੰਮੀ ਨੂੰ ਤਾਂ ਦਿਖਿਆ ਕਰ, ਤੂੰ ਹੀ ਦਵਾਇਆ ਕਰ ਪਹਿਲਾਂ।
ਵਧੀਆ ਓਏ, ਵਧੀਆ ਸ਼ਿੰਗਾਰ ਰੱਖੀ ਵਿੱਚ ਉਹਦਾ ਪਿੰਦਰ।
ਹੋਰ ਉਹਦੇ ਬਾਅਦ ਸੰਗਾਰੀ।
ਚੱਲ ਮੈਂ ਚੜਦੀ ਆ ਵਿੱਚ ਇਹਦੇ, ਅੱਜ ਮੈਂ ਚੜਦੀ ਆ ਵਿੱਚ ਇਹਦੇ।
ਫੇਰ ਵੀ ਜੀ ਲੱਗਦਾ।
ਹਜੇ ਦੇਖ ਲਾ ਉਹ ਕਰਕੇ ਹਨਾ, ਆਪਣੇ ਇੱਧਰ ਸਾਫ ਸਹੀ ਕਰਤਾ।
ਮਾਰੂ ਐ ਕਰ, ਸਰਫ ਵਾਲਾ ਵੀ ਸਰਫ ਆ ਕੇ ਦੀ ਬਾਜੂ ਪਰ
ਆਹ ਦੇਖੋ, ਇੱਥੇ ਲਿਆ ਕੇ ਮਾਰੀ ਗੱਡੀ ਪਿੱਛੋਂ ਸਾਈਡ ਤੇ ਮਾਰੀ।
ਨੌ ਵਾਰੀ ਟਾਕੀ 'ਚ ਪਿਆ ਕੱਪੜਾ ਤੌਲੀ ਹੈਗਾ, ਉਹ ਚੱਕ ਲੈ।
ਉੱਥੋਂ ਚੱਕ ਲੈ ਪੁੱਤ ਬਾਲਟੀ ਅੰਦਰੋਂ, ਸਰਫ ਉੱਥੇ ਪਿਆ ਬਾਥਰੂਮ ਦੇ ਮੂਹਰੇ ਡੱਬਾ ਜਿਹਾ ਪਿਆਗਾ।
ਨੇਰਾ ਹੋਣ ਤੋਂ ਪਹਿਲਾਂ ਮਾਰ ਦੇ।
ਧੋ ਲੋ ਕਰਾਂ ਫਿਰ, ਧੋ ਕੇ ਉਧਰ ਚਾਚੇ ਕੇ ਲਾਇਆ ਮੈਂਗਾ। ਚੱਲ ਲਾ ਦੇ, ਧੋ ਲਾ ਕਰ ਹੈ ਨਾ ਬਾਲਾ ਨਾ, ਚੱਲ ਸੇੜ ਥੋੜਾ ਜਿਹਾ ਲਾ ਲਾ, ਸਾਫ਼ ਹੋ ਜੂਗੀ।
ਨੇਰਾ ਹੋਣ ਤੋਂ ਪਹਿਲਾਂ ਮਾਰ ਦੇ।
ਅੰਦਰ ਨਾ ਪਾਣੀ ਵਗ ਜੇ, ਹੋਰ ਅੰਦਰ ਪਾਣੀ ਨਾ ਵਗ ਜੇ। ਲਓ ਜੀ,
ਡੈਡੀ ਕਹਿੰਦਾ ਵੜਦੀ ਨਹੀਂ ਹੈਗੀ ਉਰੇ।
ਪਹਿਲਾਂ ਲਿਆਂਦੀ ਨਹੀਂ ਸੀ, ਪਹਿਲਾਂ ਲਿਆਂਦੀ ਤਾਂ ਹੈਗੀ ਆ।
ਅੱਜ।
ਆਹ ਕੀ ਲਾਡੋ ਲਿਖਿਆ ਤਾਂ ਹੁਣ ਲਾਡੋ।
ਪਹਿਲੀ ਵਾਰ ਲਿਆਂਦੀ ਅੱਜ।
ਨਾ।
ਪਹਿਲਾਂ ਦੂਜੀ ਲਿਆਂਦੀ ਸੀ।
ਅੱਛਾ, ਬੈਨ ਲਿਆਂਦੀ ਸੀ।
ਬੜੀ ਹੋਈ ਸੀ।
ਅੱਛਾ, ਬੈਨ ਲਿਆਂਦੀ ਸੀ, ਮੈਂ ਕਿਤੇ ਇਹ ਲਿਆਂਦੀ ਸੀ। ਹਾਂ, ਠੀਕ ਆ। ਆਹ ਦੇਖੋ ਜੀ, ਆਹ ਆਪਣਾ ਨੁਕਸਾਨ ਕਰਤਾ ਸੀ ਉਦਣ। ਇਹ ਤੁਸੀਂ ਐਂ ਦੇਖ ਲਓ ਵੀ ਉਹਨੇ ਆਪ ਗੱਡੀ ਮਾਰੀ ਹੋਈ ਆ, ਕਿੰਨਾ ਚਿੱਬ ਪਾਤਾ ਦੇਖੋ ਇੱਥੋਂ। ਆਹ ਦੇਖੋ ਕਿੰਨਾ ਚਿੱਬ ਪਾਇਆ ਹੋਇਆ ਐ, ਪਤਾ ਲੱਗਦਾ ਹਨਾ। ਤੇ ਹਜੇ ਦੇਖ ਲਓ ਗਲਤੀ ਕਿਹਦੇ ਚ ਕੱਢ ਰਹੇ ਨੇ। ਆਹ ਦੇਖੋ, ਇੱਥੋਂ ਲੈ ਕੇ ਸਾਰੀ ਅੰਦਰ ਵੜ ਗਈ ਆ। ਦੇਖੋ ਇੰਨੀ ਆਹ ਸਾਰੀ ਹੋ ਗਈ ਇੱਥੋਂ। ਆਹ ਦੇਖੋ, ਚਲੋ ਤੁਹਾਨੂੰ ਦਿਖਾ ਦਈਏ, ਹੁਣ ਲਿਆਂਦੀ ਸੀ ਘਰੇ। ਪਾ ਲਿਆ ਪੁੱਤ ਸਰਫ? ਚੱਲ ਧੋ ਲਓ। ਵੀ ਦਿਖਾਈਏ ਤੁਹਾਨੂੰ। ਮਤਲਬ ਅੱਜ ਤੁਸੀਂ ਪਹਿਲੀ ਵਾਰੀ ਦੇਖੇ ਹੋ ਜਿਹੜੇ ਨਵੇਂ ਸਬਸਕ੍ਰਾਈਬਰ ਮੇਰੇ ਭੈਣ ਭਰਾ ਹਨਾ। ਮਾਨਸੀ ਗਵਾਂਢੀਆਂ ਨੇ ਕਬਜ਼ਾ ਕਰ ਲਿਆ। ਕਾਫੀ ਸ਼ਿੰਗਾਰੀ ਹੋਈ ਹੈ ਪਿੰਦਰ ਹੋਰਾਂ ਨੇ ਤਾਂ ਬਸ ਟੂਰਿਸਟ। ਆ ਦੇਖੋ, ਬੜਾ ਸ਼ੌਂਕ ਹੈ ਨਾ ਟਰਾਲਿਆਂ ਦਾ, ਟਰਾਲਾ ਪਾਉਣਾ।
ਸੰਧੂ ਦਾ ਮੇਰੀ ਜ਼ਿੰਮੇਵਾਰੀ ਆ।
ਇੱਧਰਲੇ ਕਮਰੇ 'ਚ ਵੀ ਪੂਰਾ ਫਿਰ ਤੋਂ ਗਾਹ ਪੈ ਗਿਆ। ਦੇਖੋ, ਸਾਰੇ ਸਟੋਰੇਜ ਬੈਗ ਬੈੱਡ 'ਚੋਂ ਬਾਹਰ ਕੱਢ ਲਏ। ਇੱਧਰ ਕੱਪੜੇ ਤੈਅ ਕਰਨ ਵਾਲੇ ਪਏ ਨੇ। ਇੱਧਰ ਜਿਹੜਾ ਆਪਾਂ ਨਵਾਂ ਬਿਸਤਰਾ ਭਰਾਇਆ ਸੀ ਤੇ ਕਵਰ ਚੜਾਉਣਾ ਗਾ ਰਜਾਈ ਤੇ ਵੀ, ਤੇ ਗਦੈਲਾ ਮੈਂ ਰੱਖ ਦਿੱਤਾ ਵਿੱਚ ਜਿਹੜੇ ਇਹ ਤੇ ਕੰਬਲ ਤੇ ਵੀ ਚੜਾਉਣਾ ਗਾ ਕਵਰ। ਇਹ ਵਾਲਾ ਇਸ ਤਰ੍ਹਾਂ ਦਾ, ਇਹਦਾ ਉਲਟਾ ਪਾਸਾ ਸਿੱਧਾ ਕਰਕੇ ਦਿਖਾਉਣੇ ਆ ਤੁਹਾਨੂੰ। ਇਸ ਤਰ੍ਹਾਂ ਦਾ ਇਹ, ਇੱਕ ਮਿੰਟ ਜੀ, ਦਿਖਾਉਣੇ ਆ ਤੁਹਾਨੂੰ ਇਸ ਤਰ੍ਹਾਂ ਦਾ। ਇਹ 'ਤੇ ਵੀ ਕਵਰ ਚੜਾਉਣਾ ਗਾ, ਕੱਢੇਗਾ। ਤੇ ਆਹ ਸਰਾਣਿਆਂ ਦੇ ਕੁਝ ਕੁ ਦੇ ਮੈਂ ਗਲਾਫ ਜਿਹੜੇ ਕਵਰ ਸੀ ਚੜਾ ਤੇ ਮੇਰੇ ਕੋਲ ਪਏ ਸੀਗੇ, ਕਿਉਂਕਿ ਨਵੀਂ ਸੀ ਇਹ, ਘਸੇ ਕੁਸੇ ਹੈ ਨਹੀਂ, ਤਾਂ ਕਰਕੇ ਫਿਰ ਮੈਂ ਇਹੀ ਚੜਾ ਤੇ। ਆ ਦੇਖੋ, ਤੇ ਇੱਕ ਰਹਿ ਗਿਆ, ਇੱਕ ਦਾ ਲੱਭਣਾ ਪਊ ਕੋਈ, ਇਹਦਾ ਵੀ ਹੋ ਗਿਆ। ਦੇਖੋ, ਸਾਰੇ ਨਵੇਂ ਸੀਗੇ ਆ ਤਾਂ ਬਿਲਕੁਲ ਹੀ। ਤੇ ਇਹਦੇ ਆਪਾਂ ਗਲਾਫ ਚਾੜਾਂਗੇ। ਉਹ ਵਾਲੀ ਰਜਾਈ ਦਾ ਉਤਾਰ ਕੇ ਉਹਨੂੰ ਦੁਬਾਰਾ ਤੋਂ ਭਰਾਉਂਗੀ। ਉਹਦੀ ਕਾਟਨ ਵੀ ਕੱਢ ਕੇ ਸੁੱਕਣੀ ਪਾਉਣੇ ਆ। ਹਜੇ ਪੇਟੀ ਦਾ ਹੀ ਪਿਆ, ਫਿਰ ਬਾਅਦ ਦੇ ਵਿੱਚ ਰੱਖੂੰਗੀ। ਇੱਧਰ ਵੀ ਹਜੇ ਕਾਫੀ ਸਮਾਨ ਪਿਆ ਗਾ। ਸਾਰਾ ਸਮਾਨ ਆਪਾਂ ਹੁਣ ਫਟਾਫਟ ਚੱਕਦੇ ਹਾਂ। ਨੈਕਸਟ ਡੇ ਹੋ ਗਿਆ। ਦੋਨਾਂ ਤੋਂ ਸਮਾਨ ਖਾਲੀ ਕਰ ਲਿਆ, ਚੱਕ ਕੇ ਫਟਾਫਟ, ਫਿਰ ਝਾੜੂ ਪੋਚਾ ਕਰਾਂਗੇ।
ਲਓ ਜੀ, ਇੱਥੇ ਨੈਕਸਟ ਡੇ ਹੋ ਗਿਆ, 7:30 ਵਜੇ ਦਾ ਟਾਈਮ ਆ ਜੀ। ਦਿਨ ਹੈਗਾ ਸ਼ਨੀਵਾਰ ਅੱਜ ਦੇ ਹੀ ਜਾਣੀ ਕਿ। ਤੇ ਇੱਥੇ ਲੱਗੀ ਸੀਗੀ ਮੈਂ ਸਵੇਰੇ ਸਵੇਰੇ ਉੱਠ ਕੇ ਫਿਰ ਪੇਟੀਆਂ ਨਾਲ ਹੀ ਮੱਥਾ ਮਾਰਨ ਲੱਗ ਗਈ ਸੀਗੀ, ਕਿਉਂਕਿ 2 ਦਿਨ ਹੋ ਗਏ ਮੈਨੂੰ ਇਹੀ ਕੰਮ ਕਰਦੀ ਨੂੰ। ਹੁਣ ਪਤਾ ਕੀ ਆ, ਜਿਹੜੇ ਮਤਲਬ ਘੱਟ ਠੰਡ ਵਾਲੇ ਸੀਗੇ ਪਹਿਲਾਂ ਕੰਬਲ, ਉਹ ਹੁਣ ਇੱਦਾਂ ਰੱਖੇ ਨਹੀਂ ਜਾਂਦੇ ਸੀ ਜੀ ਪੇਟੀ ਦੇ ਵਿੱਚ, ਕਿਉਂਕਿ 10-20 ਦਿਨ ਤਾਂ ਹੋ ਹੀ ਗਏ ਸੀ ਉਹਨਾਂ ਨੂੰ ਹਨਾ। ਇੱਕ ਕੰਬਲ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, ਧੋਤਾ ਸੀ ਪਹਿਲਾਂ ਹਨਾ, ਪਰ ਇੱਦਾਂ ਰੱਖਣ ਨੂੰ ਮਨ ਨਹੀਂ ਕੀਤਾ ਜੀ। ਦੁਬਾਰਾ ਧੋ ਧੋ ਕੇ ਉਹਨਾਂ ਨੂੰ ਵੀ ਰੱਖ ਰਹੀ ਹਾਂ, ਜਿਹੜੀਆਂ ਦਰੀਆਂ ਸੀ ਉਹ ਧੋ ਕੇ ਰੱਖ ਰਹੀ ਹਾਂ, ਜਿਨ੍ਹਾਂ ਦੇ ਗਲਾਫ ਚੜਾਉਣੇ ਆ ਕੰਬਲ ਵਗੈਰਾ ਹਨਾ, ਤੇ ਉਹ ਕਰ ਰਹੀ ਹਾਂ ਰਜਾਈਆਂ ਵੀ ਵਿੱਚ ਬਿਸਤਰਾ ਜਿਹੜੇ ਆਪਾਂ। ਲਓ ਜੀ, ਇੱਕ ਪੇਟੀ ਆਪਾਂ ਕਰ ਦਿੱਤੀ ਐਨ ਕਲੀਨ ਆ ਵੀ ਸਾਰਾ, ਦੇਖੋ ਸੈੱਟ ਹੋ ਗਏ। ਇਹ ਆਪਾਂ ਕਰ ਦਿੰਦੇ ਹਾਂ। ਲਓ ਜੀ, ਦੂਸਰੀ ਪੇਟੀ ਵੀ ਸੈੱਟ, ਇਹ ਵੀ ਆਪਾਂ ਸੈੱਟ ਕਰਤੇ। ਫਟ ਗਿਆ, ਫਟ ਗਿਆ। ਤੇ ਉਧਰ ਹੁਣ ਕਰਦੇ ਆ ਸੈੱਟ। ਆ ਦੋ ਹੋ ਗਈਆਂ, ਉਹ ਰਹਿ ਗਈ, ਉਹ ਵੀ ਹੋ ਗਈ ਸੈੱਟ ਤਾਂ। ਲਓ ਜੀ, ਆ ਵੀ ਸੈੱਟ ਹੋ ਗਈ। ਇਹਦੇ ਵਿੱਚ ਮੇਰਾ ਇਸ ਤਰ੍ਹਾਂ ਦਾ ਸਮਾਨ ਆ ਸਾਰਾ, ਠੀਕ ਹੈ ਜੀ, ਰੱਖਿਆ ਹੋਇਆ। ਇਹ ਵੀ ਫੁੱਲ ਵਾਂਗੂ ਹੀ ਹੈਗੀ। ਤੇ ਇਹਦਾ ਆਪਾਂ ਢੱਕਣ ਬੰਦ ਕਰ ਦਈਏ। ਆਹ ਕਵਰਾਂ ਦੀ ਮੌਜ ਆ। ਪੇਟੀਆਂ 'ਚ ਆਪਾਂ ਸਾਰਾ ਚੰਗੀ ਤਰ੍ਹਾਂ ਹੁਣ ਕੱਢ ਲਿਆ ਸਮਾਨ ਰੋਜ਼ ਰੋਜ਼ ਨਾਲੋਂ। ਜਿਵੇਂ ਹੁਣ ਬਸ ਇਹ ਹੋ ਗਿਆ ਵੀ ਮੋਟੇ ਬਿਸਤਰੇ ਉੱਪਰ ਹੋ ਗਏ ਸਾਰੇ, ਉਹ ਰਹਿ ਗਏ ਸੀ ਚੈਨ ਉਹ ਰਹਿ ਗਿਆ। ਹੁਣ ਚੱਕਦੇ, ਇੱਧਰ ਰਹਿ ਗਿਆ, ਬਸ ਇੰਨਾ ਕੁ ਰਹਿ ਗਿਆ, ਉਹ ਚੱਕਦੇ ਹੁਣ। ਲਓ ਜੀ, ਬਾਕੀ ਕੰਮਕਾਰ ਤਾਂ ਇੱਥੇ ਸਾਰੇ ਖਤਮ ਹੋ ਗਏ ਸੀ। ਮਸ਼ੀਨ ਲਾਈ ਹੋਈ ਹੈ, ਕੱਪੜੇ ਜਿਹੜੇ ਡੇਲੀ ਦੇ ਨੇਗੇ ਉਹ ਪਾਏ ਹੋਏ ਨੇ ਮਸ਼ੀਨ ਦੇ ਵਿੱਚ। ਇੱਥੇ ਗਰਮ ਪਾਣੀ ਲੈ ਲਿਆ ਸੀ, ਗਰਮ ਪਾਣੀ ਪਾ ਕੇ ਟੱਬ ਦੇ ਵਿੱਚ ਸਰਫ, ਜਿਹੜਾ ਸਰਫ ਪਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਦਰੀ ਇੱਕ ਰਹਿ ਗਈ ਜੀ, ਲਾਸਟ ਆ ਇਹ, ਬਾਕੀ ਦੇਖੀ ਜਾਊਗੀ, ਹੋਰ ਵੀ ਨਿਕਲੀ ਜਾਂਦੇ ਨੇ। ਐਂ ਤਾਂ ਇੱਕ ਲੋਈ ਵੀ ਹੈ ਉਹ ਨਿਕਲੀ ਆ, ਰਜਾਈ ਦਾ ਗਲਾਫ ਆ, ਹਨਾ। ਇਸ ਤਰ੍ਹਾਂ ਕਰਕੇ ਜੋ ਵੀ ਕੱਪੜੇ ਮੈਨੂੰ ਥੋੜ੍ਹੇ ਬਹੁਤੇ ਲੱਗਦੇ ਆ ਵੀ ਹਾਂ ਇਹਨਾਂ ਦਾ ਪਾਣੀ ਕੱਢਣ ਵਾਲਾ, ਕਿਉਂਕਿ ਜਦੋਂ ਆਪਾਂ ਰੱਖਦੇ ਹਾਂ ਗਰਮ ਜਾਂ ਸਰਦੀ ਵਾਲੇ ਕੱਪੜੇ ਹਨਾ, ਤਾਂ ਉਦੋਂ ਧੋ ਕੇ ਰੱਖਦੇ ਹਾਂ, ਬਾਅਦ ਦੇ ਵਿੱਚ ਫੇਰ ਕੱਢਦੇ ਆ, ਜਦੋਂ ਫੇਰ ਜੇ ਐਂ ਲੱਗਦਾ ਫੇਰ ਧੋ ਕੇ ਲੈਣੇ ਪੈਂਦੇ ਨੇ, ਇੱਕ ਅਜੀਬ ਜਿਹੀ ਸਮੈਲ ਆਈ ਜਾਂਦੀ ਹੁੰਦੀ ਆ। ਤਾਂ ਕਰਕੇ ਬਸ ਇੱਥੇ ਦਰੀ ਨੂੰ ਗਰਮ ਪਾਣੀ ਦੇ ਵਿੱਚ ਡੁਬੋ ਕੇ ਰੱਖ ਦੂੰਗੀ ਘੰਟਾ ਕੁ, ਤੇ ਇਹਦੀ ਮੈਲ ਜਿਹੜੀ ਹੋਊਗੀ ਉੱਗਲ ਜੂਗੀ। ਉਸ ਤੋਂ ਬਾਅਦ ਬਸ ਦੁਪਹਿਰ ਦਾ ਹੀ ਖਾਣਾ ਬਣੂਗਾ, ਕਿਉਂਕਿ ਸਵੇਰੇ ਟਾਈਮ ਅਸੀਂ ਇੱਕ ਇੱਕ ਆਲੂ ਵਾਲਾ ਪਰੌਂਠਾ ਤਿੰਨਾਂ ਨੇ ਖਾ ਲਿਆ। ਕਲੇਰ ਸਾਹਿਬ ਨੇ ਨਹੀਂ ਕੁਝ ਵੀ ਖਾਧਾ, ਮੈਂ, ਸਨੀ, ਪਿੰਦਰ, ਅਸੀਂ ਤਿੰਨਾਂ ਨੇ ਇੱਕ ਇੱਕ ਆਲੂ ਵਾਲਾ ਪਰੌਂਠਾ ਖਾ ਲਿਆ ਸੀ। ਬਾਕੀ ਅਸੀਂ ਸਟਫਿੰਗ ਬਣਾਈ ਨਹੀਂ, ਮੈਂ ਕਿਹਾ ਉਸੇ ਟਾਈਮ ਹੀ ਬਣਾ ਕੇ ਵੀ ਉਹ ਕਰ ਲਾਂਗੇ, ਫੇਰ ਖਾ ਲਾਂਗੇ ਨਾ। ਬਾਕੀ ਤੁਹਾਨੂੰ ਅੰਦਰ ਦਾ ਵੀ ਦਿਖਾਉਣੀ ਹੈਗੀ ਹਨਾ, ਅੰਦਰ ਦੀ ਸਾਰੀ ਸਫਾਈ ਹੋ ਗਈ। ਬਾਕੀ ਪਤਾ ਕੀ ਆ, ਹੌਲੀ ਹੌਲੀ ਕੰਮ ਹੁੰਦਾ ਗਾ, ਖਲਾਰਾ ਤਾਂ ਪੈ ਜਾਂਦਾ ਮਿੰਟ ਦੇ ਵਿੱਚ, ਸਮੇਟਣ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਗਾ।
ਓਹੋ, ਖੜਕਾ ਹੀ ਵਾਲਾ ਹੋ ਗਿਆ ਗੇਟ ਦੇ। ਲਓ ਜੀ, ਅੰਦਰ ਦਾ ਦਿਖਾਉਣੇ ਤੁਹਾਨੂੰ ਆਪਾਂ। ਸਾਰੀਆਂ ਸਫਾਈਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਸਾਰਾ ਝਾੜੂ ਪੋਚਾ ਹੋ ਗਿਆ, ਪਰ ਟਾਈਮ ਦਿਖਾ ਦੇਣਾ ਤੁਹਾਨੂੰ। ਟਾਈਮ ਹੋ ਗਿਆ 11:30 ਦਾ, ਠੀਕ ਆ ਜੀ। ਪਰ ਕੰਮ ਬਹੁਤ ਜ਼ਿਆਦਾ ਸੀਗੇ। ਤੇ ਲਓ ਜੀ, ਝਾੜੂ ਪੋਚਾ ਸਾਰਾ ਹੋ ਗਿਆ, ਕੱਪੜੇ ਮਸ਼ੀਨ 'ਚ ਪਾ ਦਿੱਤੇ। ਇੱਕ ਵਾਰ ਅਸੀਂ ਆਲੂ ਵਾਲੇ ਪਰੌਂਠੇ ਇੱਕ ਇੱਕ ਖਾ ਲਏ ਬਣਾ ਕੇ ਤਿੰਨ ਜਣਿਆਂ ਨੇ, ਮੈਂ, ਪਿੰਦਰ ਤੇ ਸਨੀ ਨੇ। ਇੱਧਰੋਂ ਮੋਟਰਸਾਈਕਲ ਮੈਂ ਬਾਹਰ ਕੱਢਤਾ, ਸਾਰਾ ਉਹ ਕਰਤਾ ਤੇ ਇੱਟਾਂ ਲਾਤੀਆਂ ਮੰਜਿਆਂ ਥੱਲੇ। ਇਸ ਤਰ੍ਹਾਂ ਇੱਟਾਂ ਲਾਤੀਆਂ ਵੀ ਥੋੜ੍ਹਾ ਜਿਹਾ ਝਾੜੂ ਪੋਚਾ ਕਰਨਾ ਸੌਖਾ ਹੋ ਜਾਊਗਾ। ਅੱਜ ਥੋੜ੍ਹਾ ਜਿਹਾ ਪੋਚਾ ਠੀਕ ਠੀਕ ਲੱਗਿਆ, ਪਰ ਕੱਲ੍ਹ ਤੋਂ ਥੋੜ੍ਹਾ ਜਿਹਾ ਵਧੀਆ ਲੱਗ ਜੂਗਾ। ਸਾਰਾ ਸਟੋਰੇਜ ਬੈਗ ਸੀ ਜਿਹੜੇ ਦੋ ਇੱਥੇ ਰੱਖਤੇ, ਬਾਅਦ ਦੇ ਵਿੱਚ ਦੇਖਾਂਗੇ, ਇਹਦੇ ਵਿੱਚ ਇੱਕ ਵਾਰ ਬਾਹਰ ਕੱਢ ਕੇ ਰੱਖਤੇ। ਤੇ ਜਿਹੜੇ ਇੱਥੇ ਇੱਕ ਟੇਬਲ ਸੀਗਾ ਉਹ ਕੱਢਤਾ ਬਾਹਰ, ਬਾਕੀ ਸਾਰਾ ਹੋ ਗਿਆ ਇਸ ਤਰ੍ਹਾਂ ਸਾਫ਼। ਤੇ ਜਿਹੜਾ ਉਹ ਸ਼ੂ ਰੈਕ ਸੀ ਉਹ ਵੀ ਬਾਹਰ ਕੱਢਤਾ, ਉਹ ਬਾਹਰ ਕੱਢ ਕੇ ਮੈਂ ਕਿਹਾ ਸਾਫ਼ ਕਰ ਦੂੰ। ਬਾਕੀ ਸ਼ੂਜ਼ ਵਗੈਰਾ ਡੱਬਿਆਂ ਦੇ ਵਿੱਚ ਨੇ ਜਿਹੜੇ ਨਿਊ ਨੇਗੇ। ਤੋ ਇਸ ਤਰ੍ਹਾਂ ਨੇ ਜੀ, ਸਾਰੇ ਮੰਜਿਆਂ ਥੱਲੇ ਆਪਾਂ ਇੱਟਾਂ ਲਾ ਦਿੱਤੀਆਂ ਨੇ ਇਸ ਤਰ੍ਹਾਂ। ਤੇ ਇਹਨਾਂ ਦੇ ਹੁਣ ਮੈਂ ਕੱਪੜਾ ਮਾਰ ਦੂੰਗੀ ਉੱਪਰ ਇੱਕ ਵਾਰ, ਪਰ ਇਹ ਵੀ ਚੱਲ ਇੱਕ ਵਾਰ ਸਾਫ਼ ਹੋ ਗਿਆ। ਹੁਣ ਇਹ ਪਾਵਿਆਂ ਦੇ ਉੱਪਰ ਨਾ ਥੋੜ੍ਹਾ ਜਿਹਾ ਗਿੱਲਾ ਕਰਕੇ ਕੱਪੜਾ ਗਿੱਲਾ ਸੁੱਕਾ ਜਿਹਾ ਉਹ ਮਾਰ ਦੂੰ ਵੀ ਸਾਫ਼ ਹੋ ਜੂ, ਉੱਪਰ ਵੀ ਨੀਚੇ ਵੀ। ਤੇ ਇਹਨਾਂ ਦੇ ਕੱਪੜੇ ਵੀ ਚੇਂਜ ਕਰੂੰਗੀ, ਮੰਜਿਆਂ ਦੇ ਬਹੁਤ ਜ਼ਿਆਦਾ ਹੋਏ ਪਏ ਨੇ ਖਰਾਬ ਜੀ, ਸਾਰੇ ਚੇਂਜ ਕਰਾਂਗੀ, ਹੌਲੀ ਹੌਲੀ ਹੋ ਜੂ ਸਾਰਾ ਕੁਛ। ਬਾਕੀ ਸਾਰੀ ਸਾਫ਼ ਸਫਾਈ ਜਿਹੜੀ ਹੋ ਚੁੱਕੀ ਹੈਗੀ, ਹੋਰ ਕੁਛ ਨਹੀਂ ਜੀ। ਵਿਹੜੇ ਵੂਹੜੇ ਦੀ ਸਫਾਈ ਸਾਰੀ ਹੋ ਗਈ ਤੇ ਮੈਂ ਧੋਤਾ ਜੀ ਕੱਲ੍ਹ, ਵਿਹੜਾ ਬਹੁਤ ਜ਼ਿਆਦਾ ਗੰਦਾ ਹੋ ਗਿਆ ਸੀ, ਰੇਤਾ ਹੀ ਰੇਤਾ ਆ ਗਿਆ ਸਾਰੇ ਕਿਤੋਂ, ਧੋ ਕੇ ਵਾਈਪਰ ਮਾਰਤਾ। ਤੇ ਆ ਜਿਹੜੇ ਗਲਾਫ ਚਾੜਨ ਵਾਲੇ ਨੇ ਕੰਬਲ ਬਾਹਰ ਕੱਢ ਲਈ, ਗਲਾਫ ਵੀ ਬਾਹਰ ਕੱਢ ਲਏ ਤੇ ਦਰੀ ਜਿਹੜੀ ਕੱਲ੍ਹ ਤੇ ਕੰਬਲ ਧੋਤਾ ਸੀ ਉਹ ਪਾਤਾ ਸੁੱਕਣਾ। ਠੀਕ ਆ ਜੀ, ਬਸ ਇੰਨਾ ਕੁ ਕੰਮ ਹੋ ਗਿਆ। ਕੱਪੜੇ ਪਾਏ ਹੋਏ ਨੇ ਮਸ਼ੀਨ 'ਚ। ਹੁਣ ਮੈਂ ਖਾਂਦੀ ਹਾਂ ਪਰੌਂਠੇ ਬਣਾ ਕੇ, ਮੈਂ ਨਹੀਂ ਖਾਂਦੀ ਜੀ, ਮੈਂ ਤੇ ਪਿੰਦਰ ਦੋਨੇ ਹੀ ਖਾਵਾਂਗੇ। ਮਤਲਬ ਗੇਟ ਮੇਰੇ ਤੋਂ ਭੱਜ ਕੇ ਵੱਜਦਾ, ਇਹਨੂੰ ਪਾਣੀ ਨਾਲ। ਠੀਕ ਹੈ ਜੀ।
ਲਓ ਜੀ, ਇੱਥੇ ਲੱਗੀ ਸੀਗੀ ਮੈਂ ਲੰਚ ਦੀ ਤਿਆਰੀ ਕਰਨ। ਲੰਚ ਦੇ ਵਿੱਚ ਆਲੂਆਂ ਵਾਲੇ ਪਰੌਂਠੇ ਬਣਾਵਾਂਗੇ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗਿਆ, ਹਜੇ ਤੱਕ ਨਹੀਂ ਲਾਈਕ ਕੀਤਾ ਤਾਂ ਲਾਈਕ ਪਲੀਜ਼ ਜ਼ਰੂਰ ਕਰ ਦਿਓ ਵੱਧ ਤੋਂ।